ਖਬਰ ਕਵਾਂ ਕਿ ਇਹਨੂੰ ਜਾਣਕਾਰੀ ਕਵਾਂ। ਅਸੀਂ ਸ਼ੁਰੂ ਤੋਂ ਪੜ੍ਹ ਰਹੇ ਸੀਗੇ ਕਿ ਭਾਈ ਅਮਰੀਕਾ ਦੀ ਖੋਜ ਉਹਨੇ ਕੀਤੀ, ਭਾਰਤ ਦੀ ਖੋਜ ਉਹਨੇ ਕੀਤੀ, ਤੇ ਇੱਕ ਮੰਤਰੀ ਸਾਹਿਬ ਨੇ ਮੱਧ ਪ੍ਰਦੇਸ਼ ਦੇ ਨਾਲੇ ਉੱਚ ਸਿੱਖਿਆ ਦੇ ਮੰਤਰੀ, ਉਹ ਕਹਿੰਦੇ ਤੁਹਾਨੂੰ ਗਲਤ ਪੜ੍ਹਾਇਆ ਜਾ ਰਿਹਾ ਭਾਈ।
ਅੱਛਾ ਜੀ।
ਅਮਰੀਕਾ ਦੀ ਖੋਜ ਉਹਨੇ ਨਹੀਂ ਕੀਤੀ, ਅਸੀਂ ਕੀਤੀ ਹੈ। ਕੀ ਮਾਮਲਾ ਹੁਣ ਇਹ? ਹੁਣ ਕਿਹੜੇ ਹਿਸਾਬ ਨਾਲ ਜਵਾਕਾਂ ਨੂੰ ਪੜ੍ਹਾਇਆ ਕਰੀਏ ਅੱਗੇ ਤੋਂ?
ਉਹ ਭਾਈ ਉਹ ਕਹਿੰਦਾ ਕਿ ਸਾਡਾ ਤਾਂ ਕੋਈ ਮਲਾਹ ਸੀ ਸੁਲਵਿਨ ਸ਼ਾਇਦ, ਉਹਨੇ ਜਾ ਕੇ ਲੱਭਿਆ ਅਮਰੀਕਾ।
ਅੱਛਾ।
ਮੈਨੂੰ ਤੇ ਪਤਾ ਨਹੀਂ ਬਈ, ਆਪਾਂ ਐਵੇਂ ਕਹੀਏ, ਮੈਂ ਇੰਨਾ ਪੜ੍ਹਿਆ ਨਹੀਂ। ਤੁਸੀਂ ਆਪਦੀਆਂ ਇਤਿਹਾਸ ਦੀਆਂ ਕਿਤਾਬਾਂ ਚੈੱਕ ਕਰੋ, ਤੁਸੀਂ ਬੱਚਿਆਂ ਨੂੰ ਪੜ੍ਹਾ ਰਹੇ ਹੋ, ਤੁਸੀਂ ਬੱਚਿਆਂ ਨੂੰ ਪੜ੍ਹਾ ਰਹੇ ਹੋ, ਤੁਸੀਂ ਚੈੱਕ ਕਰੋ, ਤੁਸੀਂ ਸਾਨੂੰ ਵੀ ਦੱਸੋ ਵੀ ਕੀ ਮਾਮਲਾ ਹੈ ਯਾਰ, ਵੀ ਜੇ ਉਹ ਮਲਾਹ ਨੇ ਲੱਭਿਆ ਅਮਰੀਕਾ।
ਨਹੀਂ, ਸਾਡਾ ਤਾਂ ਪੜ੍ਹਿਆ ਪੜ੍ਹਾਇਆ ਉਲਟ ਫੇਰ ਹੋ ਗਿਆ ਨਾ। ਜੀ। ਸਾਨੂੰ ਕਨਫਿਊਜ਼ ਕਰਤਾ ਨਾ ਮੰਤਰੀ ਸਾਹਿਬ ਨੇ, ਉੱਚ ਸਿੱਖਿਆ ਦੇ ਮੰਤਰੀ ਨੇ, ਹੁਣ ਉਹਨਾਂ ਦੀ ਗੱਲ ਵੀ ਚਲੋ।
ਲੈ ਸਰ, ਕਨਫਿਊਜ਼ ਤੁਸੀਂ ਕਰ ਲਿਓ, ਇਹਨਾਂ ਨੇ ਤੇ ਸਾਰੀ ਦੁਨੀਆ ਕਨਫਿਊਜ਼ ਕੀਤੀ ਆ।
ਹੂੰ।
ਇਹਨਾਂ ਨੇ ਤੇ ਇਹ ਤੇ ਜਿਹੜੇ WhatsApp ਦੇ ਪੜ੍ਹੇ ਨੇ, ਇਹਨਾਂ ਦਾ ਇਤਿਹਾਸ ਵੱਖਰੀ ਕਿਸਮ ਦਾ ਹੈ।
ਜੀ।
ਇਤਿਹਾਸ ਹੀ ਨਹੀਂ, ਇਹਨਾਂ ਦੀਆਂ ਖੋਜਾਂ। ਅੱਜ ਕੱਲ੍ਹ ਨਾ ਇੰਡੀਆ 'ਚ ਖੋਜਾਂ ਦਾ ਦੌਰ ਜਾਰੀ ਹੈ।
ਜੀ।
ਕੋਈ ਕਹਿੰਦਾ ਕਿ ਮਹਾਭਾਰਤ ਦਾ ਲਾਈਵ ਟੈਲੀਕਾਸਟ ਚੱਲ ਰਿਹਾ ਸੀ, ਕੋਈ ਕਹਿੰਦਾ ਕਿ ਬੱਤਖ ਜਿਹੜੀ ਆ ਬਈ ਉਹ ਆਕਸੀਜਨ ਛੱਡਦੀ ਆ, ਕੋਈ ਕਹਿੰਦਾ ਮੋਰਨੀ ਜਿਹੜੀ ਆ ਉਹ ਹੰਝੂਆਂ ਨਾਲ ਹੀ ਗਰਭਵਤੀ ਹੋ ਜਾਂਦੀ ਆ।
ਹੂੰ। ਜੀ। ਹੂੰ।
ਇੱਕ ਇੱਥੇ ਦੁਨੀਆ ਦਾ ਬਹੁਤ ਸਿਆਣਾ ਬੰਦਾ ਵੱਸਦਾ, ਉਹਦਾ ਆਪਦਾ ਕੋਈ ਘਰ ਘਾਟ ਨਹੀਂ, ਜਨਾਨੀ ਵੀ ਗਈ ਹੋਈ ਆ। ਉਹ ਕਹਿੰਦਾ ਕਿ ਆ ਜਿਹੜੀ ਹੁੰਦੀ ਆ ਸੀਵਰੇਜ ਦੀ ਗੈਸ, ਇਹਦੇ ਨਾਲ ਹੀ ਚਾਹ ਬਣ ਜਾਂਦੀ ਆ।
ਹੂੰ।
ਹੁਣ ਨਾਂ ਨੂੰ ਨਾ ਮੇਰੇ ਤੋਂ ਪੁੱਛਿਓ, ਗੱਲ ਇਹ ਆ ਕਿ ਬਈ ਹਾਂਜੀ, ਇਸ ਤਰ੍ਹਾਂ ਦੀਆਂ ਖੋਜਾਂ ਦਾ ਦੌਰ ਜਾਰੀ ਆ ਬਹੁਤ, ਮਤਲਬ ਕਿ ਇੱਥੇ ਤੇ ਚਾਰਲਸ ਜੋ ਡਾਰਵਿਨ ਦੀ ਥਿਊਰੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨੂੰ ਵੀ ਚੈਲੰਜ ਹੈ ਇਹਨਾਂ ਦਾ।
ਨਾ ਸਮਝਣੇ ਸਮਝਣਾ ਜੀ। ਜੀ। ਆਹ ਵੀ ਨਵੀਂ ਖੋਜ ਹੀ ਹੈ, ਆਹ ਹੁਣੇ ਹੁਣੇ ਖੋਜ ਹੋਈ ਆ ਵੀ ਭਾਈ। ਜੀ, ਬਿਲਕੁਲ। ਹੂੰ।
ਬਹੁਤ ਕੁਝ ਹੈ ਜੀ, ਬਹੁਤ ਕੁਝ ਆ। ਇਹ ਤੇ ਸਭ ਉਲਟ ਪੁਲਟ ਆ। ਹਲਦੀ ਘਾਟੀ ਦਾ ਯੁੱਧ, ਕੋਈ ਉਹ ਸਰਕਾਰ ਆਉਂਦੀ ਤੇ ਉਹਨੂੰ ਜਿਤਾ ਦਿੰਦੀ ਹੋਊ। ਮੈਂ ਤਾਂ ਇਹਦੇ ਚ ਕਨਫਿਊਜ਼ ਹਾਂ, ਮੈਂ ਕੀ ਕਰਾਂ?
ਆਪਦੇ ਹਿਸਾਬ ਨਾਲ ਚੱਲੀ ਜਾਂਦਾ ਹੈ।
ਮੈਂ ਤਾਂ ਖੁਦ ਕਨਫਿਊਜ਼ਡ ਆਦਮੀ ਆ ਸਰ ਇਹਨਾਂ ਦੇ ਹੱਥੋਂ ਕਿ ਕੀ ਕਰੀਏ।
ਜੀ ਜੀ। ਹੁਣ ਮੰਨੀਏ ਕਿਹਦੀ, ਇਹ ਨਹੀਂ ਪਤਾ ਲੱਗ ਰਿਹਾ ਨਾ, ਮੰਤਰੀ ਸਾਹਿਬ ਦੀ ਮੰਨੀਏ, ਕਿਤਾਬਾਂ ਦੀ ਮੰਨੀਏ।
ਅੱਛਾ, ਅਸੀਂ ਇਹ ਪੜ੍ਹਿਆ ਵੀ ਭਗਤ ਸਿੰਘ ਲਾਹੌਰ ਦੀ ਜੇਲ੍ਹ 'ਚ ਸੀ।
ਜੀ।
ਇਹ ਇਹਨਾਂ ਦਾ ਇੱਕ ਸਿਆਣਾ 56 ਇੰਚ ਉਹਦਾ ਸੀਨਾ,
ਹੂੰ।
ਹੁਣ ਮਿਣਿਆ ਪਤਾ ਨਹੀਂ ਕਿੰਨੇ ਆ। ਉਹ ਕਹਿੰਦਾ ਜੀ ਉਹ ਤੇ ਕਾਲੇ ਪਾਣੀ ਬੰਦ ਰਿਹਾ। ਹੁਣ ਕੀ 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 ਕਰੋਗੇ ਤੁਸੀਂ
ਸਭ ਗੋਲਮਾਲ ਹੈ ਜੀ, ਸਭ ਗੋਲਮਾਲ ਹੈ।
ਹੁਣ? ਅੱਛਾ, ਉਹ ਤੇ ਨਾਲੰਦਾ ਯੂਨੀਵਰਸਿਟੀ ਦੀ ਲੋਕੇਸ਼ਨ ਹੀ ਹੋਰ ਰੱਖ ਦਿੰਦਾ, ਕੀ ਕਰੋਗੇ ਤੁਸੀਂ?
ਜੀ।
ਉਹ ਤੇ ਸਿਕੰਦਰ ਨੂੰ ਕਹਿੰਦਾ ਕਿ ਬਿਹਾਰੀਆਂ ਨੇ ਰੋਕਿਆ ਸੀ, ਤੇ ਇਹ ਅਗਲਿਆਂ ਨੇ ਤੇ ਕਾਂ ਵਾਲਾ ਪੱਤਨ ਨਹੀਂ ਲੰਘਣ ਦਿੱਤਾ।
ਹੂੰ। ਤੁਸੀਂ ਨਾ ਸੁਣਾਓ ਇਦਾਂ ਦੀਆਂ ਗੱਲਾਂ, ਲੋਕ ਵਿਚਾਰੇ ਹੋਰ ਕਨਫਿਊਜ਼ ਹੋ ਜਾਣੇ।
ਨਹੀਂ, ਮੈਂ ਖੁਦ ਬਹੁਤ ਕਨਫਿਊਜ਼ਡ ਆਦਮੀ ਹਾਂ ਸਾਹਿਬ, ਤੇ ਇਹਨਾਂ ਦੀਆਂ ਖੋਜਾਂ ਤੋਂ, ਇਹਨਾਂ ਦੇ ਇਤਿਹਾਸ ਤੋਂ ਮੈਂ ਬਹੁਤ ਕਨਫਿਊਜ਼ਡ ਹਾਂ।
ਜੀ। ਹੂੰ।
ਹੁਣ ਮੇਰਾ ਤੇ ਵੱਸ ਨਹੀਂ ਚੱਲਦਾ ਮੈਂ ਦੁਬਾਰਾ ਫਿਰ ਪੜ੍ਹਨੇ ਪੈ ਜਾਵਾਂ, ਫਿਰ ਪੜ੍ਹਾਂ ਕਿਤਾਬਾਂ 'ਚ ਜੋ ਪੜ੍ਹਿਆ ਸੀ ਸਕੂਲ 'ਚੋਂ ਪੜ੍ਹ ਕੇ ਉਹ ਨਿਕਲੇ ਤਾਂ ਭੁੱਲ ਗਿਆ।
ਸੱਚਮੁੱਚ ਹੁਣ ਸਾਨੂੰ ਵੀ ਨਹੀਂ ਪਤਾ ਲੱਗ ਰਿਹਾ ਵੀ ਜਿਹੜਾ ਅਸੀਂ ਜਵਾਕਾਂ ਨੂੰ ਪੜ੍ਹਾਇਆ ਸੀ, ਉਹਨਾਂ ਨੂੰ ਕਹੀਏ ਵੀ ਢਾਓ ਇਹਨੂੰ, ਇਹ ਗਲਤ ਹੋ ਗਿਆ ਭਾਈ, ਸਾਡੇ ਤੋਂ ਗਲਤ ਦੱਸਿਆ ਗਿਆ।
ਬਿਲਕੁਲ ਜੀ। ਇਹ ਕਹਿੰਦਾ ਕਿ ਮਲਾਹ ਨੇ ਲੱਭਿਆ ਸੀਗਾ। ਹੁਣ ਕਿਹੜੇ ਅਜਾਇਬ ਘਰ 'ਚ ਕਿਹੜੇ ਬਈ ਉੱਥੇ ਪਈ ਆ ਉਹ ਲਿਖਤ ਕੋਈ ਜਿਹਦੇ ਆਧਾਰ ਤੇ?
ਹੂੰ।
ਅੱਛਾ, ਫਿਰ ਇਹਦਾ ਮਤਲਬ ਕਿ ਅਮਰੀਕੀ ਵੀ ਝੂਠ ਬੋਲੀ ਜਾਂਦੇ।
ਜੀ।
ਪਹਿਲੀ ਗੱਲ ਤੇ ਦੇਸ਼ ਲੱਭਣ ਵਾਲੀ ਕਿਹੜੀ ਗੱਲ, ਉਹ ਤੇ ਯਾਰ ਉਸ ਟਾਈਮ ਜਿੰਨਾ ਕੁ ਮੈਨੂੰ ਸਮਝ, ਮੈਂ ਦੇਖੋ ਮੈਨੂੰ ਕਰੈਕਟ ਕਰ ਦੇਣਾ ਵੀ ਉਸ ਵੇਲੇ ਟ੍ਰੇਡ ਰੂਟ ਲੱਭੇ ਜਾ ਰਹੇ ਸੀ।
ਜੀ। ਹੂੰ।
ਵਾਸਕੋ ਡੀ ਗਾਮਾ ਉਹ ਕੀ ਕੀ ਲੱਭਣ ਆਇਆ ਸੀਗਾ?
ਓ ਜੀ, ਬਿਲਕੁਲ, ਵਪਾਰ ਵਾਸਤੇ।
ਵਪਾਰ ਵਾਸਤੇ ਹੀ ਹੈ ਨਾ। ਤਾਂ ਹੋਰ ਜੇ ਇਹਨਾਂ ਨੂੰ ਇਹ ਦੇਸ਼ ਤਾਂ ਪਹਿਲੇ ਮੌਜੂਦ ਸੀਗੇ ਨਾ, ਐਗਜ਼ਿਸਟ ਕਰਦੇ ਸੀਗੇ ਨਾ ਧਰਤੀ ਤੇ।
ਪਹਿਲਾਂ ਹੀ ਮੌਜੂਦ ਸੀ, ਬਿਲਕੁਲ ਕਰਦੇ ਸੀ, ਬਿਲਕੁਲ ਜੀ। ਹੂੰ ਹੂੰ।
ਪਹਿਲੀ ਗੱਲ ਤੇ ਇਹੀ ਆਪਾਂ ਨੂੰ ਥੋੜਾ ਜਿਹਾ ਤੱਥ ਕਲੀਅਰ ਕਰ ਲੈਣਾ ਚਾਹੀਦਾ ਹੈ ਕਿ ਦੇਸ਼ ਤੇ ਮੌਜੂਦ ਸਨ, ਟ੍ਰੇਡ ਰੂਟ ਲੱਭੇ ਜਾ ਰਹੇ ਸਨ ਕਿ ਤੁਰ ਕੇ ਬਈ ਕਿੱਥੋਂ ਕਿੱਥੇ ਪਹੁੰਚਿਆ ਜਾ ਸਕਦਾ ਵਪਾਰ ਵਾਸਤੇ।
ਜੀ ਜੀ ਜੀ।
ਤਾਂ ਇਹ ਮਹਾਰਥੀ ਬੋਲ ਰਹੇ ਆ, ਤੇ ਚਲੋ ਬਈ ਆਪਾਂ ਤੇ ਹੁਣ ਕੀ ਕਹਿ ਸਕਦੇ ਆ। ਇਹ ਤੁਸੀਂ ਦੇਖ ਲਿਓ WhatsApp ਤੇ ਗਾਂਹ ਤੁਰ ਜਾਣਾ, ਉਹ ਜਿਹੜੇ WhatsApp ਵਾਲੇ ਅੰਕਲ ਆ ਉਹਨਾਂ ਨੇ ਉੱਥੇ ਚਾਹ ਵਾਲੀ ਦੁਕਾਨ ਤੇ ਬਹਿ ਕੇ ਇਹੀ ਕਹਿਣਾ ਕਿ ਮੋਦੀ ਸਾਹਿਬ ਨੇ ਬਈ ਇਹ ਨਵੀਂ ਖੋਜ ਕਰ ਦਿੱਤੀ ਆ, ਇਹਦੇ ਤੇ ਪਹਿਰਾ ਦਿਓ, ਇਹਦੇ ਤੇ ਆਹ ਮਨਾ ਲੈਂਦੇ ਆ ਜੀ, ਮਨਾ ਲੈਂਦੇ ਆ।
ਜੀ, ਤੇ ਹੌਲੀ ਹੌਲੀ ਮਨਾ ਵੀ ਲੈਣੀ ਇਹਨਾਂ ਨੇ ਜੇ ਮਨਾਉਣ ਤੇ ਆ ਗਏ ਤੇ।
ਚੰਗਾ ਬੰਦਾ ਜੇ ਭਲਾ ਮਾਨਸ ਬੰਦਾ ਇਹਨਾਂ ਨੂੰ ਵੇਖ ਕੇ ਮੰਨ ਜਾਂਦਾ।
ਹੂੰ ਹੂੰ ਹੂੰ।
ਅਗਲਾ ਕਹਿੰਦਾ ਇਹਨਾਂ ਦਾ ਕੀ ਪਤਾ ਕਿ ਹੋ ਕੇ ਗੁੱਸੇ 'ਚ ਆ ਕੇ ਉਹੀ ਚਾਹ ਦੀ ਗਲਾਸੀ ਸਿਰ 'ਚ ਘੱਤ ਦੇਣ, ਠੀਕ ਹੈ ਜੀ, ਤੇ ਮੁੜ ਕੇ ਉਹੀ ਚਾਹ ਜਿਹੜੀ ਆ ਉਹ ਮੱਥੇ ਤੇ ਪਈ ਹੋਵੇ ਤੇ ਉਹੀ ਸੁਰਕੜੇ ਦੇ ਨਾਲ ਚੂਸਣ ਲੱਗ ਜਾਣ, ਇਹਨਾਂ ਦਾ ਪਤਾ ਹੈ ਕੋਈ?
ਜੀ ਜੀ ਜੀ।
ਇਸ ਕਰਕੇ ਇਹ ਇਹਨਾਂ ਦੀਆਂ ਗੱਲਾਂ ਗਾਂਹ ਦੀਆਂ, ਖੋਜਾਂ ਗਾਂਹ ਦੀਆਂ, ਇਹ ਗਾਂਹ ਖੋਜ ਦਾ ਵਿਸ਼ਾ ਹੈ ਕਿ ਜੋ ਇਹ ਕਹਿ ਰਹੇ ਆ, ਜਿਹੜੀਆਂ ਖੋਜਾਂ ਕਰ ਰਹੇ ਨੇ ਕਿ ਇਹ ਬਈ ਕਿੱਥੇ ਰੁਕਣਗੀਆਂ ਜਾ ਕੇ।
ਗਾਂਹ ਖੋਜ ਦਾ ਵਿਸ਼ਾ। ਹੂੰ। ਜੀ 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 ਜੀ।
2-4 ਸਾਲ ਹੋਰ ਇਦਾਂ ਦਾ ਰਾਜ ਰਿਹਾ, ਇਹ ਤੇ ਬਹੁਤ ਜ਼ਿਆਦਾ ਖੋਜਾਂ ਗਾਂਹ ਤੱਕ ਚਲੇ ਜਾਣੀਆਂ ਸਭ।
ਜੀ ਜੀ। ਹਸਿੰਦਰ ਜੀ ਕਹਿ ਰਹੇ ਨੇ ਉਧਰ ਟਰੰਪ ਕਹਿੰਦੇ ਦੂਜਾ ਮੋਦੀ ਬਣ ਜਾਂਦਾ। ਡਿਬੇਟ 'ਚ ਕਹਿੰਦਾ ਕਿ ਇਮੀਗ੍ਰੈਂਟਸ ਲੋਕਾਂ ਦੇ ਕੀ ਕੁੱਤੇ ਖਾਈ ਜਾਂਦੇ ਆ ਕਹਿੰਦਾ।
ਹਾਂਜੀ, ਆਹ ਕੁੱਤੇ ਖਾਈ ਜਾਂਦੇ ਤੇ ਉਹਨੇ ਆਖਿਆ ਕਿ ਹਾਂ ਦੱਸ, ਸਵਾਲ ਕੀਤਾ ਗਿਆ, ਕਹਿੰਦਾ ਜੀ ਮੈਂ ਤਾਂ ਟੈਲੀਵਿਜ਼ਨ 'ਚ ਸੁਣਿਆ ਸੀ।
ਹੂੰ। ਜੀ
ਅਰੇ ਟਰੰਪ ਦੇ ਨਾਮ ਤੇ ਸਭ ਤੋਂ ਜ਼ਿਆਦਾ ਝੂਠ ਬੋਲਣ ਦੇ ਰਿਕਾਰਡ ਸੀਗੇ, ਕਿਉਂਕਿ ਉਹ ਝੂਠ ਦੇ ਨਾ ਰਿਕਾਰਡ ਰੱਖਦੇ ਆ।
ਜੀ।
ਇਹ ਜਦੋਂ ਪ੍ਰੈਜ਼ੀਡੈਂਟ ਸੀ ਡੋਨਲਡ ਟਰੰਪ, ਤੇ ਉਹ ਐਵਰੇਜ ਕੱਢੀ ਗਈ ਕਿ ਟਰੰਪ ਇੰਨੇ ਘੰਟਿਆਂ 'ਚ ਇੰਨੇ ਝੂਠ ਬੋਲ ਜਾਂਦਾ, ਤੇ ਪਿੱਛੇ ਆਪਣੇ ਵਾਲਾ ਵੀ ਨਹੀਂ ਸੀ ਕਿਉਂਕਿ ਦੋਵੇਂ ਲੰਗੋਟੀਆ ਯਾਰ ਨੇ, ਸ਼ਾਇਦ ਇੱਕੋ ਟੱਬ 'ਚ ਨਹਾਉਂਦੇ ਵੀ ਰਹੇ ਹੋਣ।
ਜੀ। ਹੂੰ।
ਤਾਂ ਗੱਲ ਇਹ ਆ ਕਿ ਇਹ ਵੀ ਫਿਰ ਦੱਬੀ ਆਇਆ ਕੰਮ, ਤਾਂ ਫਿਰ ਫੜਿਆ ਜਾਂਦਾ ਝੂਠ ਇਹਦਾ।
ਜੀ। ਹੂੰ।
ਤਾਂ
ਜਿਵੇਂ ਕਹਿ ਹੀ ਦਿੰਦੇ ਵੀ ਇਹ ਸਾਡਾ ਭਾਰਤ ਪਿੱਛੇ ਆ, ਦੱਸੋ।
ਟਰੰਪ ਇਹ ਆ ਵੀ ਟਰੰਪ ਥੋੜਾ ਜਿਹਾ ਨਾ ਹੋਇਆ ਕਿ ਉਹ ਮੰਨਦਾ ਹੀ ਨਹੀਂ, ਉਹ ਪਰਵਾਹ ਹੀ ਨਹੀਂ ਕਰਦਾ, ਬਸ ਦੱਬੀ ਤੁਰਿਆ ਆਉਂਦਾ, ਢੀਠ ਆਦਮੀ ਉਹ ਵੀ।
ਜੀ ਜੀ, ਮੰਨਦੇ ਨਹੀਂ। ਇੱਧਰ ਜੀਵੀ ਸਾਹਿਬ ਇਹ ਦੱਸ ਰਹੇ ਨੇ ਕਿ 56 ਇੰਚ ਸੀਨਾ ਤੇ ਅਰਨੋਲਡ ਦਾ ਸੀ, ਕਹਿੰਦੇ 7 ਵਾਰੀ ਉਹ ਜਿਹੜਾ ਮਿਸਟਰ ਓਲੰਪਿਕਸ ਰਿਹਾ ਸੀ ਉਹ।
ਉਹ ਸਰ ਨਾ ਕਹੋ, ਇਹਨਾਂ ਨੇ ਵੀ ਕਹਿਣਾ ਕਿ ਅਰਨੋਲਡ ਨੂੰ ਸਿਖਾਇਆ ਕਿਹਨੇ ਸੀ?
ਹੂੰ।
ਬਾਡੀ ਬਿਲਡਿੰਗ ਤੇ ਉਹਨੂੰ ਆਉਂਦੀ ਨਹੀਂ ਸੀ।
ਜੀ।
ਉਸ ਟਾਈਮ ਇਹ ਜਿਹੜਾ ਫਕੀਰ ਆਦਮੀ ਸੀ ਉਹ ਘੁੰਮਣ ਗਿਆ ਸੀ USA, ਉਹ ਪਿਆ ਸੀ ਫੁੱਟਪਾਥ ਤੇ, ਤੇ ਇਹਨੇ ਕਿਹਾ ਕਿ ਨਾਨ ਬਾਇਓਲੋਜੀਕਲ ਹੈਗਾ, ਇਹਨੇ ਉਹਨੂੰ ਪਛਾਣਿਆ, ਇਹਨੇ ਆਖਿਆ ਮੇਰਾ 56 ਇੰਚ ਬਰੋਬਰ ਕਰਨਾ ਤੈਨੂੰ।
ਹੂੰ। ਆਓ। ਜੀ। ਹੂੰ ਹੂੰ।
ਇਹ ਇਹਨਾਂ ਦਾ ਕੀ ਹੈ ਸਾਹਿਬ?
ਬਿਲਕੁਲ ਬਿਲਕੁਲ। ਜੀ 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 ਜੀ। ਗੁਰੂ ਜਿਨ੍ਹਾਂ ਦੇ ਉੱਡਣੇ,
ਇਹ ਤੇ ਕਹਿੰਦੇ ਕਿ ਸਾਵਰਕਰ ਬੁਲਬੁਲ ਦੇ ਉੱਥੇ ਪੂੰਝੇ ਤੇ ਬਹਿ ਕੇ ਤੇ ਬਾਹਰ ਸੈਰ ਕਰ ਜਾਂਦਾ ਸੀਗਾ ਕੋਠੜੀ ਚੋਂ ਨਿਕਲ ਕੇ, ਕੁਝ ਵੀ ਕਹਿ ਸਕਦੇ।
ਇਹ ਕੁਛ ਵੀ ਕਹਿ ਸਕਦੇ ਜੀ, ਕੁਛ ਵੀ ਕਹਿ ਸਕਦੇ। ਜਗਦੀਪ ਜੀ ਦੱਸ ਰਹੇ ਨੇ, ਕਹਿੰਦੇ ਕਿ 2014 ਦੇ ਵਿੱਚ ਦੇਸ਼ ਆਜ਼ਾਦ ਹੋਇਆ ਸੀ, ਮੰਡੀ ਦਾ ਕੋਈ MP ਕਹਿ ਰਿਹਾ।
ਉਹ ਕੰਗਣਾ ਰਣੌਤ ਉਹ ਸਾਵਰਕਰ ਦੀ ਕੋਠੜੀ 'ਚ ਵੀ ਜਾ ਕੇ ਬਹਿ ਆਈ ਆ।
ਜੀ।
ਮੈਂ ਕਿਹਾ ਹੁਣ ਤੂੰ ਬੁਲਬੁਲ ਦੇ ਪੂੰਝੇ ਤੇ ਬਹਿ ਕੇ ਨਿਕਲਿਆ ਇੱਥੋਂ।
ਬਿਲਕੁਲ ਬਿਲਕੁਲ। ਚਲੋ ਖੈਰ, ਕਈ ਸਾਰੇ ਇਦਾਂ ਦੇ ਕਮੈਂਟ ਆ ਰਹੇ ਨੇ ਭਾਈ 30 ਝੂਠ ਬੋਲੇ ਕਹਿੰਦੇ ਇੱਕ ਦਿਨ ਦੇ ਵਿੱਚ ਟਰੰਪ ਨੇ ਕੁਲਵੰਤ ਸੰਘੇੜਾ ਜੀ ਦੱਸੇ।
ਬੱਲੇ ਬੱਲੇ ਬੱਲੇ, ਮੈਨੂੰ ਲੱਗਦਾ ਇੰਨੇ ਤੇ ਡਕਾਰ ਨਹੀਂ ਖਾ ਕੇ ਮਾਰਦਾ ਹੋਣਾ ਕੋਈ।
ਜੀ ਜੀ, ਚਲੋ ਮਿੰਟੂ ਜੀ, ਅਗਲੀਆਂ ਖਬਰਾਂ ਵੱਲ ਨੂੰ ਵਧੀਆ ਆਪਾਂ ਜੀ।
ਦੂਜਾ ਕੰਮ ਤੇ ਕੀ ਹੈ
ਟਰੈਵਲ ਏਜੰਟਾਂ ਨੂੰ ਲੈ ਕੇ ਵੀ ਇੱਕ ਖਬਰ ਆ ਰਹੀ ਹੈ, ਕਹਿੰਦੇ ਭਾਈ ਇਹ ਬੜੀਆਂ ਐਡਾਂ ਊਡਾਂ ਪਾਉਂਦੇ ਆ ਅੱਜ ਕੱਲ੍ਹ, ਤੇ ਐਡਾਂ ਵੀ ਇਹੋ ਜਿਹੀਆਂ ਪਾਉਂਦੇ ਆ ਵੀ ਲੋਕ ਵਿਚਾਰੇ ਫਸ ਜਾਂਦੇ ਆ। ਸਰਕਾਰ ਨੇ ਥੋੜ੍ਹੀ ਜਿਹੀ ਖਿੱਚ ਪਾਈ ਹੈ ਇਹਨਾਂ ਨੂੰ, ਨੱਥ 'ਚ ਨਕੇਲ ਪਾਈ ਹੈ। ਕੀ ਕਹਿੰਦੀ ਸਰਕਾਰ ਹੁਣ, ਕੋਈ ਫਰਕ ਪੈਣਾ ਇਸ ਨਾਲ?
ਜੀ? ਦੇਖੋ, ਗੱਲ ਇਹ ਆ ਕਿ ਇਹ ਨੱਥ ਤਾਂ ਕੀ ਪੈਣੀ ਆ ਸਾਹਿਬ, ਇਹ ਧੰਦਾ
ਕਿ ਇਹ ਵੀ ਐਡ ਹੀ ਹੈ
ਨਹੀਂ। ਠੀਕ ਹੈ, ਚਲੋ ਕਾਰਵਾਈ ਦੀ ਜ਼ਦ ਚ ਆ ਗਿਆ।
ਜੀ।
ਅੱਛਾ, ਕਮਾਲ ਦੀ ਗੱਲ ਇਹ ਆ ਕਿ ਜਦੋਂ ਇਸ ਤਰ੍ਹਾਂ ਦੀ ਅੰਨੀ ਮੱਚੀ ਹੋਵੇ, ਹਿਜਰਤ ਬਹੁਤ ਵੱਡੇ ਪੱਧਰ ਤੇ ਹੋਵੇ, ਲੋਕ ਬਾਹਰ ਜਾਣ ਵਾਸਤੇ ਇੰਨੇ ਉਤਾਵਲੇ, ਉਹਨਾਂ ਨੂੰ ਪਤਾ ਹੀ ਨਹੀਂ ਰਜਿਸਟ੍ਰੇਸ਼ਨ ਹੈਗੀ ਆ ਕਿਸੇ ਦੀ, ਕੀ ਆ ਹਿਸਾਬ ਕਿਤਾਬ, ਉਹ ਚੱਕੀ ਚੌਂਟੇ ਆਉਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਜੀ।
ਤਾਂ ਫਿਰ ਇਹੋ ਜਿਹੇ ਕਿੱਤੇ ਦੇ ਵਿੱਚ ਫਿਰ ਤੁਹਾਨੂੰ ਪਤਾ ਦਾਖੋਰੇ ਲੋਕ ਵੀ ਆ ਜਾਂਦੇ ਨੇ ਸਭ। ਤਾਂ ਹੁਣ ਇਹਨਾਂ ਨੇ 25 ਜਿਹੜੇ ਨੱਥੇ ਨੇ ਜਿਨ੍ਹਾਂ ਤੇ ਕਾਰਵਾਈ ਕੀਤੀ ਹੈ, ਉਹ ਲੋਕ ਆ ਜਿਹੜੇ ਸੋਸ਼ਲ ਮੀਡੀਆ ਤੇ ਇੱਕ ਸਾਧਨ, ਜਿਵੇਂ ਆਪਾਂ ਪੁਰਾਣੇ ਸਮੇਂ 'ਚ ਵੇਂਹਦੇ ਨਹੀਂ ਹੁੰਦੇ ਵੀ ਉਹ ਸੇਲ ਸੇਲ ਸੇਲ, ਇਹ ਵੀਜ਼ਿਆਂ ਦੀ ਸੇਲ ਲਾ ਦਿੰਦੇ ਨੇ ਸੋਸ਼ਲ ਮੀਡੀਆ ਤੇ, ਆ ਗਏ ਨੇ ਵੀਜ਼ੇ, ਆ ਜਾਓ।
ਸੇਲ ਲਾ ਦਿੰਦੇ, ਬਿਲਕੁਲ
ਆ ਕੁਝ ਭਰਾ ਸਾਡੇ ਜਿਹੜੇ ਆ ਨਾ, ਉਹ ਕੱਪੜੇ ਦਾ ਜਾਂ ਬੂਟਾਂ ਦਾ ਕੰਮ ਕਰਦੇ ਆ, ਜਦੋਂ ਉਹਨਾਂ ਦੇ ਕੋਲ ਖੇਪ ਪਹੁੰਚਦੀ ਆ, ਉਹ ਇੱਕ ਵੀਡੀਓ ਬਣਾ ਕੇ ਪਾਉਂਦੇ ਆ ਕਿ ਮਾਲ ਆ ਗਿਆ, ਆ ਜਾਓ ਬਾਈ ਜਿਹਨੇ ਲੈਣਾ।
ਜੀ। ਜੀ ਬਿਲਕੁਲ।
ਠੀਕ ਹੈ ਨਾ ਜੀ? ਜਿਵੇਂ ਕੋਈ ਫਸਟ ਕਾਪੀ ਕੋਈ ਬ੍ਰਾਂਡਡ ਕੱਪੜਾ, ਉਹ ਸਾਡੇ ਬੱਚੇ ਜਾਂਦੇ ਆ ਕਿ 250 300 ਦੀ ਟੀ-ਸ਼ਰਟ ਲਵਾਂਗੇ, ਉੱਤੇ ਮਾਰਕਾ ਜਿਹੜਾ ਫਲਾਣੀ ਕੰਪਨੀ ਦਾ, ਉਹ ਸੈਲਫੀ ਖਿੱਚਾਂਗੇ ਤੇ GF ਨੂੰ ਭੇਜਾਂਗੇ, ਮਤਲਬ ਕਿ ਹੁੰਦਾ ਹੀ ਆ ਨਾ।
ਬਿਲਕੁਲ ਬਿਲਕੁਲ। ਜੀ। ਬਿਲਕੁਲ ਬਿਲਕੁਲ।
ਤਾਂ ਇਸੇ ਤਰ੍ਹਾਂ ਇਹ ਕੁਝ ਬੰਦੇ ਉਹ ਕਹਿੰਦੇ ਕਿ ਆ ਜਾਓ ਆ ਜਾਓ ਬਾਈ, ਇੰਨੇ ਵਾਲਾ ਵੀ ਆ ਜਾਓ, ਇੰਨੇ ਵਾਲਾ ਵੀ ਆ ਜਾਓ। ਤਾਂ ਮਤਲਬ ਕਿ ਜਿਹੜੇ ਸੋਸ਼ਲ ਮੀਡੀਆ ਤੇ ਇਦਾਂ ਮੁਰਗੀਆਂ ਫਸਾਉਂਦੇ ਸੀਗੇ।
ਜੀ।